ਗੁੱਡ ਮਾਰਨਿੰਗ ਸਾਥੀਓ, ਕੀ ਹਾਲ ਚਾਲ ਸਨੈਪਚੈਟ ਵਾਲਿਓ? ਬਾਕੀ ਤੁਸੀਂ ਵੇਖ ਹੀ ਸਕਦੇ ਹੋ, ਜਦੋਂ ਬੰਦਿਆਂ ਨੂੰ ਕੋਈ ਚੀਜ਼ ਚੰਗੀ ਮਿਲ ਜੇ ਤਾਂ ਲੱਛਣ ਬਹੁਤ ਕਰਦੀ ਜਨਤਾ।
ਕਿਉਂ?
ਐ ਫੀਲ ਬਹੁਤ ਲੈਂਦੇ ਮੈਂ ਅੱਗੇ ਤਾਂ ਨੇ ਤੇਤੀ ਜਾਣੇ ਜਿਹਦੇ ਹੈ।
ਅੱਗੇ ਇਧਰੋਂ ਗੱਡੀ ਗੱਡੀ ਨੂੰ ਉਧਰੋਂ ਕੱਢ ਲਈ ਇੱਕ ਗੱਲ ਆ।
ਆਹੋ ਨੇ ਕਿੱਡੀ ਸ਼ਰਮ ਵਾਲੀ ਗੱਲ ਲਾ ਲਈ ਇਹਨਾਂ ਨੇ, ਦੱਸ ਚੀਜ਼ ਮਿਲ ਨਾ ਜਾਏ ਕੋਈ। ਲੈ ਵੀ ਅੱਜ ਬੀਬੀਆਂ ਬਣਾਉਂਦੀਆਂ ਮੂਲੀ ਵਾਲੀਆਂ ਪਰੌਂਠੇ ਹੈਂ, ਲਾ ਕੇ ਜਿੰਮ ਤੇ ਹੁਣ ਮਲੂਲੀ ਵਾਲੇ ਪਰੌਂਠੇ, ਮਲੂਲੀ ਵਾਲੇ ਹੈਂ। ਦੱਸ ਇਹਨਾਂ ਨੂੰ, ਇੱਧਰ ਵੇਖ ਤੂੰ, ਕਿਉਂ ਇੱਧਰ ਵੇਖ, ਚਾਹ ਨਾ ਮੂਲੀ ਵਾਲੇ, ਇੱਧਰ ਵੇਖ ਦਹੀਂ ਨਾ ਮੂਲੀ ਵਾਲੇ, ਇੱਧਰ ਲੱਸੀ ਨਾ ਮੂਲੀ ਵਾਲੇ। ਲੱਸੀ ਹੈ ਨੀ ਗੀ? ਓ ਮਾਈ ਗੋਡ, ਲੱਸੀ ਫਿਰ ਲੈ ਆਉਂਦੀ, ਮੈਂ ਕਿਹੜਾ ਕਿਹਾ ਸੀ ਨਾ ਲਿਆਓ।
ਹੁਣ ਵਾਲੇ ਖਾਬ ਤਾਂ ਤੁਸੀਂ ਭੁੱਲ ਜਾਓ। ਤੂੰ ਵੀ ਨਾਲ ਰਲ ਗਈ, ਨਾਲ ਰਲ ਗਈ ਇਹਨਾਂ ਦੇ।
ਮੈਂ ਤਾਂ ਪਹਿਲਾਂ ਹੀ ਨਾਲ।
ਪਹਿਲਾਂ ਰਲ ਜਾਂਦੀ ਤੂੰ, ਪ- ਪਰੌਂਠੇ ਵੇਖਣੀ ਤੂੰ ਉੱਥੇ ਡਿੱਗਦੀ ਫਿਰਦੀ ਆ।
ਉਧਰ ਵੀਰ ਹੋਣੀ ਠੋਡੀਆਂ ਨਾਲ ਵੀ ਖਾਂਦਾ ਈ, ਇੰਨੇ ਹੀ ਪੈ ਗਏ ਹੈਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁੱਡ ਮਾਰਨਿੰਗ ਸਾਥੀਓ, ਕੀ ਹਾਲ ਚਾਲ ਸਨੈਪਚੈਟ ਵਾਲਿਓ? ਬਾਕੀ ਤੁਸੀਂ ਵੇਖ ਹੀ ਸਕਦੇ ਹੋ, ਜਦੋਂ ਬੰਦਿਆਂ ਨੂੰ ਕੋਈ ਚੀਜ਼ ਚੰਗੀ ਮਿਲ ਜੇ ਤਾਂ ਲੱਛਣ ਬਹੁਤ ਕਰਦੀ ਜਨਤਾ।
ਕਿਉਂ?
ਐ ਫੀਲ ਬਹੁਤ ਲੈਂਦੇ ਮੈਂ ਅੱਗੇ ਤਾਂ ਨੇ ਤੇਤੀ ਜਾਣੇ ਜਿਹਦੇ ਹੈ।
ਅੱਗੇ ਇਧਰੋਂ ਗੱਡੀ ਗੱਡੀ ਨੂੰ ਉਧਰੋਂ ਕੱਢ ਲਈ ਇੱਕ ਗੱਲ ਆ।
ਆਹੋ ਨੇ ਕਿੱਡੀ ਸ਼ਰਮ ਵਾਲੀ ਗੱਲ ਲਾ ਲਈ ਇਹਨਾਂ ਨੇ, ਦੱਸ ਚੀਜ਼ ਮਿਲ ਨਾ ਜਾਏ ਕੋਈ ਜਨਤਾ ਨੂੰ।
ਉਹ ਫਿਰ ਆਉਂਦਾ ਪਿਆ ਵੇਲਾ ਉੱਠਦਾ ਹੀ ਨਹੀਂ।
ਉਹ ਤਾਂ ਆ ਜਾਊਗਾ, ਚੱਲ ਕੋਈ ਨਹੀਂ, ਉਹ ਵੀ ਨਿਕਲ ਆਊ, ਪਰ ਗੱਲ ਤਾਂ ਹਾਂ ਨਹੀਂ ਧੱਕਾ ਨਹੀਂ ਜਾਣਾ ਤਾਂ ਜਿੰਮ ਚਾਹੀਦਾ, ਮੈਨੂੰ ਪਤਾ ਭਾਜੀ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ। ਇਹ ਗਰਮ ਇਹ ਗਰਮ ਜਲਦੀ ਹੋ ਜਾਂਦੀ ਆ।
ਇਹਨੇ ਓ ਅੱਗੇ ਤੇ ਗਰਭੋ ਕਹੀ ਜਾਂਦੇ ਤੁਸੀਂ ਵੈਲ ਦੇ ਵੀਰ, ਬੜਾ ਚਾਅ ਕਰਦੇ ਜੇ ਚੀਜ਼ ਦਾ।
ਨਵੀਂ ਚੀਜ਼ ਦਾ ਯਾਰ ਹੁੰਦਾ ਹੀ ਆ
ਨਹੀਂ, ਨਵੀਂ ਚੀਜ਼ ਦਾ ਚਾਅ ਤਾਂ ਹੁੰਦਾ ਹੀ ਆ ਭਾਜੀ, ਨਾਲੇ ਮੁਬਾਰਕਾਂ ਬਹੁਤ ਤੁਹਾਡੇ ਲਾਉਣ ਨੂੰ ਵੀ।
ਚਾਰ। ਹਾਂ, ਮੈਂ ਤੇਲ ਨਹੀਂ ਪੂਰਾ ਹੁੰਦਾ ਆਪਣੇ ਕੋਲ ਇਹਦਾ।
ਤੇਲ ਆਪਣੇ ਤੋਂ ਕਿੱਥੇ ਪੂਰਾ ਹੋਣਾ ਬਾਈ ਜੀ ਇਹਦਾ, ਚਾਰ ਦੀ ਤਾਂ ਐਵਰੇਜ ਆ, ਅਠਾਈ ਸੌ ਸੀਸੀ ਇੰਜਣ ਆ, ਤੇ ਮੈਂ ਜੇ ਕੁੜੀ ਇੱਕੋ ਰੇਚ ਦਾ ਮੈਂ ਘੁੱਟ ਭਰਦੀ ਆ ਤੇ ਹੈ ਵਧੀਆ ਵਧ ਗਈ।
ਤੇਲ ਕੱਲ ਪੰਜ ਕੱਲ ਪੰਜ ਪੰਜ ਦੀ ਐਪ ਤੇ ਕੱਢੀ, ਪੰਜ ਦੀ ਅੱਸੀ ਤੇ ਆਇਆ।
ਆਪਾਂ ਤਾਂ ਲੈ ਲਾਂਗੇ ਇਹਨੂੰ ਹੌਲੀ ਹੌਲੀ ਅੱਠ ਤੇ ਲੈ ਜਾ ਕੇ ਗਜਾ ਲਾਂਗੇ ਆਪਾਂ ਤਾਂ ਅੱਠ ਤੇ, ਹਨਾ।
ਉਹਨੂੰ ਉਹਨੂੰ ਵੀ ਪਤਾ ਵਾ ਬਜਟ ਇਹਨਾਂ ਦਾ,
ਨਹੀਂ ਬੰਦਿਆਂ ਦੇ ਬਜਟ ਦੇ ਹਿਸਾਬ ਨਾਲ ਚੱਲਾਂ ਮੈਂ ਵੀ ਉਹਨਾਂ ਕੀ ਤੇਲ ਪੀਵਾ ਜਿੰਨਾ ਕਿ ਬੰਦਿਆਂ ਦੇ ਬਜਟ ਜੇਬ 'ਚ ਪੈਸੇ ਗਏ ਨਾ ਵੇ ਤੇਲ 'ਚ ਹੀ ਸਾਰੇ ਲੈ ਜੇ ਪੂਰੇ ਕਰ ਦੇਗੇ।
ਉਹਨੇ ਆਪਣੇ ਹਿਸਾਬ ਨਾਲ ਚੱਲਣਾ। ਵੀ ਸੋਚ ਮੋਟੇ ਵਾਵਾ
ਟਸ ਟਸ ਹੋਣ ਡਈ ਆ ਵੇ, ਗੱਲ ਸੁੱਜੀ ਪਈ ਆ, ਲੱਫੜ ਨਾਲ ਤਾਂ ਅੱਗੇ ਸੁੱਜੀ ਪਈ ਆ ਪਤੰਦਰਾ, ਹੋਰ ਦਾ ਦੂਜਾ ਕੋਈ ਦਈਏ ਤੇਰਾ ਸੇਕਾ ਸੁੱਕਾ ਟੁੱਟ ਗਿਆ ਵੀ ਆ ਦੱਸੀਏ ਨੂੰ
ਲੱਫੜ ਮਾਰ ਇੱਕ ਪਾਸੇ ਵੇਖੀ। ਚਲਾ ਸੇਕਾ ਦੇ ਜਲਦੀ ਆ ਯਾਰ।
ਸੇਕਾ ਸੁੱਕਾ ਦਈਏ ਐ ਕਰ ਰੁਮਾਲ ਹੈਗਾ ਈ, ਗਰਮ ਹਵਾ ਕਰਕੇ ਨਾ ਮੂੰਹ ਦੀ ਐ ਲਾਈ ਜਾ, ਭਾਫ ਜੀ ਲਾਈ ਜਾ।
ਹਾਂ, ਭਾਫ ਜੀ ਲਾਈ ਆ।
ਹੁਣ ਵਾਲੇ ਖਾਬ ਤਾਂ ਤੁਸੀਂ ਭੁੱਲ ਜਾਓ। ਤੂੰ ਵੀ ਨਾਲ ਰਲ ਗਈ, ਨਾਲ ਰਲ ਗਈ ਇਹਨਾਂ ਦੇ।
ਮੈਂ ਤਾਂ ਪਹਿਲਾਂ ਹੀ ਨਾਲ।
ਪਹਿਲਾਂ ਰਲ ਜਾਂਦੀ ਤੂੰ, ਪ- ਪਰੌਂਠੇ ਵੇਖਣੀ ਤੂੰ ਉੱਥੇ ਡਿੱਗਦੀ ਫਿਰਦੀ ਆ। ਆਹ ਵੇਖ ਕਿਵੇਂ ਚਬਰ ਚਬਰ ਲੱਗੀ।
ਖਾਣੇ ਤਾਂ ਹੈਗੇ ਹੀ ਆ ਹੁਣ।
ਵੀ ਅੱਜ ਬੀਬੀਆਂ ਬਣਾਉਂਦੀਆਂ ਮੂਲੀ ਵਾਲੀਆਂ ਪਰੌਂਠੇ ਹੈਂ।
ਉਧਰ ਵੇਖ ਲੋ, ਥਿਆ ਪੱਕਿਆ ਹੋਇਆ ਕਿੱਡਾ ਥਿਆ ਪੱਕਦਾ ਸਾਡੇ ਘਰੇ ਰੋਟੀਆਂ ਦਾ। ਆਹ, ਲੱਗੇ ਰਹੋ, ਲੱਗੇ ਰਹੋ। ਲਾ ਕੇ ਜਿੰਮ ਤੇ ਹੁਣ ਮਲੂਲੀ ਵਾਲੇ ਪਰੌਂਠੇ, ਮਲੂਲੀ ਵਾਲੇ ਹੈਂ। ਦੱਸ ਇਹਨਾਂ ਨੂੰ। ਇੱਧਰ ਵੇਖ ਤੂੰ, ਕਿਉਂ ਇੱਧਰ ਵੇਖ, ਚਾਹ ਨਾ ਮੂਲੀ ਵਾਲੇ, ਇੱਧਰ ਵੇਖ ਦਹੀਂ ਨਾ ਮੂਲੀ ਵਾਲੇ, ਇੱਧਰ ਲੱਸੀ ਨਾ ਮੂਲੀ ਵਾਲੇ। ਲੱਸੀ ਹੈ ਨੀ ਗੀ? ਓ ਮਾਈ ਗੋਡ, ਲੱਸੀ ਫਿਰ ਲੈ ਆਉਂਦੀ, ਮੈਂ ਕਿਹੜਾ ਕਿਹਾ ਸੀ ਨਾ ਲਿਆਓ। ਆਹੋ, ਲੱਸੀ ਨੀ ਲਿਆਂਦੀ ਵੇਖ ਲੈ ਅੱਜ।
ਤੂੰ ਚੁੱਪ ਹੀ ਰਹਿ ਅੱਜ।
ਹੁਣ ਚੁੱਪ ਨਾ ਰਹਿ, ਮੈਨੂੰ ਮੇਰੇ ਕੋਲ ਗੱਲ ਨਾ ਕਰ। ਤੂੰ ਰੋਟੀ ਖਾਣੀ ਪਈ, ਉਹ ਗੱਲ ਨਹੀਂ ਕਰ ਸਕਦੀ ਤੂੰ।
ਤੂੰ ਚੁੱਪ ਕਰ, ਮੈਂ ਵੀ ਰੋਟੀ ਖਾਣੀ ਪਈ ਆ, ਤੂੰ ਖਾ ਕੇ ਗਿਆ ਮੈਨੂੰ।
ਤੂੰ ਰੋਟੀ ਖਾਣੀ ਪਈ ਆ, ਹੁਣ ਨਹੀਂ ਉਹ ਗੱਲ ਕਰ ਸਕਦੀ। ਉਧਰ ਵੀਰ ਹੋਣੀ ਠੋਡੀਆਂ ਨਾਲ ਵੀ ਖਾਂਦਾ ਈ, ਇੰਨੇ ਹੀ ਪੈ ਗਏ ਈ ਹੈ।
ਕੌਣ ਲਿਪੜ ਕੇ ਆਇਆ? ਕੌਣ? ਕਾ- ਕਾਹਦੇ ਨਾਲ? ਆਏ ਆਏ ਓਏ, ਮੋਟਿਆ ਕੰਮ ਕਰਦਾ ਓਏ, ਲਿਬੜ ਕੇ ਆ ਗਿਆ। ਉਹ ਵੀ ਬਿੱਲੀ ਦੇ ਕਾਲੇ ਕੁੱਤੇ ਨੇ ਮੰਨਿਆ ਅੱਜ ਬਿੱਲੀ ਦੇ ਹੀ।
ਇੱਧਰ ਕਹਿੰਦੇ ਆ ਲੰਗਰ ਤੇ ਫਸਟ ਪੋਜੀਸ਼ਨ ਪ੍ਰਾਪਤ ਕਰਨੀ ਹੈ।
ਤੇਰਾ ਪ੍ਰਭਾਵ ਤਾਂ ਮੈਂ ਰਾਤੀ ਚੈੱਕ ਕੀਤਾ। ਮੈਂ ਗੁਰਿੰਦਰ ਨੂੰ ਕਿਹਾ ਨਿੱਕੇ ਦੇ ਮੁੱਕਾ ਮਾਰ ਕੇ, ਕਹਿੰਦਾ ਨਾ ਭੈਣੇ ਉਹ ਤਾਂ ਮੇਰੇ ਮਾਰੂ। ਜਸਪਾਲ ਨੂੰ ਕਿਹਾ, ਕਹਿੰਦਾ ਨਾ ਭੈਣੇ ਤਾਂ ਮੇਰੇ ਮਾਰੂ।
ਮੈਂ ਕਿਹਾ ਉਧਰੋਂ ਆਏ ਪਹਿਲਾਂ।
ਕਾਕੇ ਨੂੰ ਕਿਹਾ, ਕਹਿੰਦਾ ਕਾਕਾ ਕਹਿੰਦਾ ਨਾ ਭੈਣੇ ਮੇਰੇ ਮਾਰੂ। ਸਰੋਵਰ ਨੂੰ ਕਿਹਾ।
ਮੈਂ ਮੈਨੂੰ ਕਹ ਮੈਂ ਪ੍ਰਭਾਵ ਰੂ ਹੈ ਨਹੀਂ, ਮੈਂ ਧਰ ਦੇਣਾ ਹੀ ਮੁੱਕਾ। ਇਹਦਾ ਪਿਆਰ ਆ ਤੇਰੇ ਨਾਲ। ਆ ਕੁੰਡੀ ਤੁਸੀਂ ਭਾਈ ਤੇ ਮੁੱਕੇ ਮਾਰੋ। ਮੈਂ ਕਿਹਾ ਮੈਨੂੰ ਸੁੱਟ ਸਿਰ 'ਚ ਮੇਰੇ ਡਾਂਗ ਮਾਰੇ ਅੱਗੋਂ। ਆਹ ਤੂੰ ਆ ਮਾਰ ਮੁੱਕਾ ਜਿਹੜਾ।
ਖੇਡਦਾ ਬੜਾ ਹੁੰਦਾ ਏ, ਤੈਨੂੰ ਪਤਾ ਨਾ ਕਿਵੇਂ
ਹਾਂ, ਇਹ ਤੇ ਮੈਂ ਉਹੀ ਕਹਿਦਾ ਪਹਿਲਾਂ, ਮੈਂ ਖਿੱਚ ਜਾਣਾ ਇਹਨੇ,
ਕੱਲ ਲੱਕ ਬੜਾ ਸੇਕਿਆ ਨਾ, ਤਾਂ ਕਹਿੰਦੀ ਰਹੀ ਆ।
ਮੇਰੇ ਤੋਂ ਤੇਜ਼ ਵੱਜ ਜਾਣੀ ਆ। ਐਵੇਂ ਬਾਰਾਂ ਮੁੱਕੇ ਪਵਾ ਦੇਣੇ ਆ।
ਐਵੇਂ ਨਾ ਬਾਰਾਂ ਮੁੱਕੇ ਭਰਾ ਦੀ, ਉਹ ਵੀ ਲੱਕ 'ਚ ਭਰਾਵਾ ਉੱਡੇ ਹੀ ਮਾਰਦੀਆਂ। ਵੇਖਣ ਨੂੰ ਹੀ ਲੱਗਦਾ ਖਾ ਖਾ ਕੇ ਵੇਖ ਲੈ ਸੂਰ ਵਰਗੀਆਂ ਹੋਈਆਂ ਪਈਆਂ ਏ।
ਓ ਆ
ਓਏ ਇਹਨਾਂ 'ਚ ਘੁਲ ਕੇ ਵੇਖ ਲੈ ਜਿਵੇਂ ਪਈਆਂ ਇਹਨਾਂ ਚਾਰਾਂ ਚੋਂ ਜਿਹਦੇ ਨਾਲ ਮਰਜ਼ੀ ਬਾਈ ਵਨ ਬਾਈ ਵਨ ਬੈਟਲ ਕਰ ਲੈ ਕੋਈ ਬੰਦਾ ਆਣ ਕੇ, ਮੈਂ ਨਹੀਂ ਮੰਨਦਾ ਇਹਨਾਂ ਨੂੰ ਕੋਈ ਬੰਦਾ ਥੱਲੇ ਮੂਧਾ ਮਾਰ ਲੂ।
ਮੰਮੀ ਨੇ ਪਾਣੀ ਦੀ ਬੋਤਲ ਚੱਕ ਲਈ ਹੁੰਦੀ ਆ।
ਆ ਐਡੀਆਂ ਭਲਵਾਨ ਬਣਦੀਆਂ ਜਾਂਦੀਆਂ ਦਿਨੋਂ ਦਿਨ, ਭਲਵਾਨ ਖਾ ਖਾ એનર્ਜੀ ਆਈ ਜਾਂਦੀ ਸਰੀਰ ਦੇ ਵਿੱਚ, ਸਰੀਰ ਵੱਡੇ ਕਰੀ ਜਾਂਦੇ ਹੁਣ ਦਿਨੋਂ ਦਿਨ।
ਇੱਧਰ ਜਿਮ ਵਾਲੇ ਵੇਖ ਲੋ ਲੈ। ਆ ਛੇਵਾਂ ਪਰੌਂਠਾ ਤੇਰਾ, ਤੈਨੂੰ ਗੱਡੀ ਨਹੀਂ ਪਾਉਣਾ ਪਰ ਦੱਸਤਾ ਹੀ।
ਹੈ ਅੱਜ ਮਾਰਨੇ ਆ ਜੋ, ਅੱਜ ਮਾਰਨੇ ਤਬਾਹੀ।
ਮੂਲੀ ਵਾਲੇ
ਅੱਜ ਸ਼ੀਸ਼ੇ ਖੁੱਲੇ ਰੱਖਣੇ ਗੱਡੀਆਂ ਦੇ, ਠੀਕ ਆ? ਅੱਜ ਗੱਡੀਆਂ ਦੇ ਸ਼ੀਸ਼ੇ ਖੁੱਲੇ ਰਹਿਣਗੇ।
ਘਰ 'ਚ ਹੀ ਤਬਾਹੀ ਆਉਣੀ ਅੱਜ।
ਅੱਜ ਮੰਮੀ ਉਧਰ ਨਾ ਕਮਰਿਆਂ 'ਚ ਨਾ ਪੂੰ ਪੂੰ ਕਰਦੀ ਸਾਰੀਆਂ।
ਮੂਲੀ ਵਾਲੇ
ਇਹਨਾਂ ਨੇ ਤਾਂ ਇੱਥੇ ਹੀ ਪੂੰ ਪੂੰ ਕਰ ਲਿਆ।
ਭੈਣ ਮਗਰ ਦੀ ਨਾ ਲੰਗੀ, ਮਗਰ ਦੀ ਨਾ ਲੰਗੀ।
ਭੈਣ ਹੈ ਵੀ ਹੋਲੀ ਆ, ਉਹਨੂੰ ਭੈਣ ਨੂੰ ਉੱਥੇ ਚੱਕ ਲਿਆਉਣੀ ਪਵੇ।
ਓਏ, ਹੋਰ ਗੱਲਾਂ ਦੀਆਂ ਗੱਲਾਂ, ਅੱਜ ਮਾਸ ਚਾੜ ਦੇ ਗਿਆ ਭੈਣ ਲੋਲਾ ਆਕਸੀਜਨ ਦੇ ਦੇ ਕੇ।
ਤੈਨੂੰ ਪਤਾ ਹੈ ਮੂਲੀ ਵਾਲੀਆਂ ਰੋਟੀਆਂ ਜਿਹੜੀਆਂ ਖਾਧੀਆਂ ਖਾਧੀਆਂ, ਮੈਂ ਤੇ ਮੰਮੀ ਨੇ ਮੂਲੀ ਵਾਲਾ ਪਾਣੀ ਵੀ ਪੀਤਾ।
ਇਹ ਜ਼ਿਆਦਾ ਪੂ ਪੂ ਕਰਨ ਗਈ ਅੱਜ, ਫਿਰ ਵੇਖੀ ਤੂੰ ਗੜੀ ਆ ਇਹ ਤਾਂ।
ਕੱਲੇ ਮੋਟੇ ਨੂੰ ਬਾਰਾਂ ਮੁੱਕੇ ਖਾ ਹੋਰ।
ਬਾਰਾਂ ਮੁੱਕੇ ਖਾ ਮੈਂ।
ਬਾਰਾਂ ਮੁੱਕੇ, ਬਾਰਾਂ ਮੁੱਕੇ, ਇੱਧਰ ਆ, ਬਾਰਾਂ ਮੁੱਕੇ ਖਾ।
ਇੱਕ, ਦੋ, ਚਾਰ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਬਾਰਾਂ, ਬਾਰਾਂ, ਹੌਲੀ ਨਹੀਂ।
ਆ ਗਏ ਮੁੱਕੇ ਹਲ।
ਲੈ ਮਾਰਨਾ ਉਹਦੇ ਚਾਰ ਤਾਂ ਬਾਰ।
ਤੇ ਰਹਿਣ ਦਿੰਦੀ ਮਾਰ ਨੂੰ ਇਹ ਵੀ।
ਹੂੰ, ਜਾਨ ਤੱਕ ਦਾ
ਕੁੰਡੀ ਪਾਉਣੀ ਚੰਗੀ ਤਰ੍ਹਾਂ ਪਾਓ ਫਿਰ। ਸਤਿ ਗੱਲ ਜੀ।
ਡਾਊਨ ਕਿੰਨੇ ਕਹਿਣਾ ਆਪੀ।
ਚਲਾ ਗੁੱਗੂ ਯਾਰ।
ਉਹ ਬੂਜ਼ੀ ਰਵਾਤੀ ਆ ਕੁੜੀ ਯਾਰ ਟਾਈਮ ਨਾਲ।
ਇਸ ਤਰ੍ਹਾਂ ਮਾਰ।
ਉਹ ਗੱਲ ਹੈ
ਕਿ ਨਹੀਂ ਰੋਈਗੀ, ਕਹਿ ਨਹੀਂ ਰੋਈ, ਕਹਿ ਫਿਰ ਉਹਨੂੰ।
ਰੋਈ ਤਾਂ ਜਾਂਦੀ ਆ, ਹੋਰ ਇਤੋਂ ਵੱਧ ਹੁਣ ਕੀ ਦੱਸ?
ਕਹਿ ਮੈਂ ਨਹੀਂ ਰੋਈ।
ਹੌਕੇ ਲੈ ਲੈ ਰੋਵੇ।
ਮੈਨੂੰ ਨਹੀਂ ਪਤਾ।
ਆਹੋ ਕਹਿ ਹੁਣ, ਕਹਿ ਹੋਕੇ ਲੈ ਲੈ ਰੋਵਾਂ, ਕਹਿ ਰੋਈ ਤਾਂ ਜਾਨੀ ਆ, ਹੋਰ ਕਿੰਨਾ ਕੁ ਰੋਣਾ?
ਚੱਲ।
ਓਏ।
ਘੁਮਾ ਦੇ ਮੁੰਡਿਓ, ਘੁਮਾ ਦੇ ਜੱਗੀ, ਜੱਗੀ ਮੈਂ ਥੱਲੇ ਨਾ ਆਈ। ਜੱਗੀ ਤੂੰ ਸਾਈਡ ਤੇ ਹੋਇਆ, ਥੱਲੇ ਨਾ ਆਈ, ਤੇਰਾ ਕੱਦ ਵੀ ਛੋਟਾ ਵਾ। ਘੁਮਾ ਦੇ ਮੁੰਡਿਓ, ਘੁਮਾ ਦੇ ਜੱਗੀ। ਗ- ਜੱਗੀ ਨੂੰ ਸਾਈਡ ਤੇ ਕਰੋ, ਥੱਲੇ ਨਾ ਦੇ ਦਿਓ। ਵਾਂਸ ਵਾਂਸ। ਚੱਲ ਓ ਜੱਗੀ ਨੂੰ ਧੱਕਦਾ, ਓ ਜੱਗੀ ਧੱਕਦਾ। ਜੱਗੀ ਨਾ ਮਾਰਦੀ। ਚੱਲ ਜੱਗੀ, ਜੱਗੀ ਦਾ ਸਾਹਮਣਾ ਕਰਦੀ। ਚੱਲ ਜੱਗੀ, ਬੰਦਾ ਕਰਦਾ ਬੰਦਾ ਕੋਈ ਆਇਆ ਮਗਰ ਆਇਆ ਮਗਰ ਆਇਆ ਤੇਰਾ ਸਾਰੇ।
ਸਾਰੇ ਬੰਦੇ ਦਲੇਰ ਬਹੁਤ ਬੰਦੇ ਆ, ਦਲੇਰੀ ਗਰਮੀ ਬਹੁਤ ਆ।
ਹਾਂ।
ਆਵੇ ਜਾਂਦੇ ਦੋਵੇਂ ਜਣੇ। ਐ ਰੁਕ ਜਾ, ਅੱਗੋਂ ਬੋਰਡ ਦੀ ਮੋੜ ਦੀ ਧੱਕ ਬੋਰਡ ਦੀ ਮੋੜ ਦੀ ਬਾਅਦ ਚ ਵੇਖਾਂਗੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।